ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 84270 19817। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਵਹਿੜਾਂ, ਤਿੰਨੇ ਤਾਜ਼ਾ ਸੂਈਆਂ ਵੀਆਂ ਤੇ ਜੇਰਾ ਤਿੰਨਾਂ ਦੇ ਪਿੱਛੇ ਪਈਆਂ, ਬੱਚੇ ਸਾਹਮਣੇ ਆ, ਧਾਰਾ ਵਗੈਰਾ ਓਕੇ ਆ, ਮਾਰ ਕੇ ਵੀ ਦਿਖਾਵਾਂਗੇ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ 97796 ਜੀ 21161
ਠੀਕ ਹੈ, ਤਿੰਨੇ ਇਕੱਠੀਆਂ ਸੂਈਆਂ ਵੀ ਰਾਤ ਦੀਆਂ?
ਹਾਂ ਜੀ ਹਾਂ, ਇਹ ਰਾਤ ਦੀਆਂ ਸੂਈਆਂ ਨੇ ਜੀ, ਦੋ ਢਾਈ ਤਿੰਨ ਕੁ ਵਜੇ ਦੇ ਲਗਭਗ ਸੂਈਆਂ ਨੇ।
ਠੀਕ ਹੈ, ਇਕੱਠੀਆਂ ਹੀ ਸੂਈ ਪਈਆਂ ਸਾਰੀਆਂ।
ਹਾਂ ਜੀ ਹਾਂ।
ਜੇਰਾ ਆ ਪਈਆਂ, ਇੱਕ ਦੀ ਆ ਪਈ ਆ ਤੇ ਦੋ ਦੀ ਆ ਪਈ ਆ।
ਹਾਂ ਜੀ ਹਾਂ ਜੇਰਾ ਵੀ ਇਕੱਠੀਆਂ ਨਹੀਂ ਪਈਆਂ ਲਗਭਗ ਹਾਂ ਹਾਂ, ਅੱਧਾ ਅੱਧਾ ਘੰਟਾ ਹੋ ਗਿਆ ਜੀ ਨਹੀਂ ਜੇਰਾ ਪਈਆਂ।
ਪਹਿਲਾ ਨੰਬਰ ਜਿਹੜੀ ਆਪਾਂ ਜਰਸੀ ਦੇਖਦੇ ਆ, ਕਾਫੀ ਕਲਰ ਚ ਆ ਗਈ ਹਨਾ?
ਹਾਂ ਜੀ, ਇਹ ਵੀਰੇ ਕਾਫੀ ਕਲਰ ਚ ਹੈ ਵੀਰੇ।
ਕਿਹੜਾ ਸੂਆ ਸੂਈ ਆ?
ਇਹ ਪਲੂਣ ਸੂਈ ਹੈ ਵੀਰੇ, ਬੱਚੀ ਮੂੰਹੋਂ ਚਾਰ ਦੰਦ ਹੈ ਜੀ।
ਮੂੰਹੋਂ ਚਾਰ ਦੰਦ, ਪਲੂਣ ਸੂਈ ਆ।
ਹਾਂ ਜੀ ਹਾਂ।
ਤੇ ਲੇਵਾ ਪੂਰਾ ਫਿੱਟ ਫਾਟਾ ਹਨਾ?
ਹਾਂ ਲੇਵਾ ਐਚ ਐਫ ਵਰਗਾ ਲਈ ਫਿਰਦੀ ਹੈ ਜੀ।
ਬੱਚਾ ਕੀ ਦੇਤਾ ਇਹਨੇ?
ਬੱਚਾ ਫੀਮੇਲ ਦਿੱਤੀ ਹੈ ਜੀ।
ਠੀਕ ਹੈ, ਬੱਚੀ ਬਹੁਤ ਪਿਆਰੀ ਹੈ ਹਨਾ?
ਹਾਂ ਹਾਂ, ਇਹ ਬਹੁਤ ਚੰਗੀ ਸੀਮਨ ਦੀ ਹੈ, ਵਰਲਡ ਵਾਈਡ ਦੇ ਰਡਾਰ ਦੀ ਹੈ ਜੀ ਇਹ।
ਠੀਕ ਹੈ, ਵਰਲਡ ਵਾਈਡ ਦੇ ਰਡਾਰ ਦੀ।
ਹਾਂ ਜੀ ਹਾਂ।
ਤੇ ਮੂੰਹ ਕਰੀ ਮੜਾ ਜੋਰੇ ਨੂੰ ਇਹਦਾ। ਸੋ ਬੱਚੀ ਦੇਖੋ, ਜਿਵੇਂ ਕਹਿੰਦੇ ਜੰਮਦੀਆਂ 16 ਦੇ ਮੂੰਹ ਤਿੱਖੇ ਜਿਵੇਂ ਕਿਆ ਬਾਤਾਂ।
ਹਾਂ, ਕੰਨ ਕੁੰਨ ਖਰਗੋਸ਼ ਨਾਲ ਦੀ ਕੰਨ ਨੇ ਵੀਰੇ।
ਤੇ ਜਵਾਕ ਬਹੁਤ ਖੇਡਦੇ ਆ ਜੀ ਪਿਆਰੀ ਬੱਚੀ ਨਾਲ। ਤੇ ਦੁੱਧ ਕਿੰਨਾ ਚੋਇਆ ਸਵੇਰੇ ਆਪਾਂ ਇਹਦਾ?
ਦੁੱਧ ਵੀਰੇ ਇਹਦੇ ਸਵੇਰੇ 5 ਕਿਲੋ ਬੋਲਾ ਕੱਢਤਾ ਸੀਗੇ।
5 ਕਿਲੋ।
ਹਾਂ ਜੀ ਹਾਂ।
ਮੰਨ ਲਾ ਕਿ ਰਾਤ ਧਾਰਾ ਧੂਰਾ ਦੇਖ ਕੇ ਆਪਾਂ ਮਾਰ ਕੇ ਓਕੇ ਕਰ ਲਈ ਜਾਵਾਂ।
ਹਾਂ ਜੀ ਹਾਂ ਓਕੇ ਕਰਤੀ, ਮਾੜੀ ਜੀ ਟੈਟ ਜ਼ਿਆਦਾ ਸੀਗੀ, ਐਂ ਹੋ ਗਈ ਨਾਲ ਤਾਂ ਬੈਠਣ ਬੂਠਣ ਚ ਇਹਨੂੰ ਸੁਖਾਲਾ ਹੋ ਗਿਆ।
ਅੰਦਾਜ਼ਾ ਇਹ ਲਾ ਸਕੇ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਵੀਰੇ ਮੰਨ ਕੇ ਚਲੋ ਬਾਕੀ ਤੇ ਡਿਪੈਂਡ ਜਿਵੇਂ ਚੱਲਣਾ ਖੁਰਲੀ ਨੇ ਕਢਾਉਣਾ ਅਗਲੇ ਦਿਨ ਦੁੱਧ ਹਨਾ ਤੇ ਐ ਮੰਨ ਕੇ ਚਲੋ ਵੀ 22 ਤੀਹ ਕਿਲੋ ਤਾਂ ਕਿਧਰੇ ਗਿਆ ਨਹੀਂ, 20 ਪਲੱਸ ਤਾਂ ਆਰਾਮ ਨਾਲ ਚੱਲੂ।
ਜਾਇਜ਼ ਗੱਲ ਆ ਜਮਾਂ। 20 ਕਿਲੋ ਤੋਂ ਪਾਰ ਵਾਲੀ ਤੇ ਬਰੀਡ ਪੂਰੀ ਫੁੱਲ ਆਪ ਆ, ਤੇ ਪਿੱਛੇ ਬੱਚੀ ਵੀ ਪੂਰੇ ਬਰੀਡ ਵਾਲੀ ਭਰੀ ਆ ਹਨਾ?
ਹਾਂਜੀ ਹਾਂ ਹਾਂ ਜੀ ਹਾਂ ਹਾਂ, ਬਹੁਤ ਚੰਗੇ ਸੀਮਨ ਦੀ ਹੈ ਵੀਰੇ, ਮੰਨ ਕੇ ਚਲੋ ਵੀ ਇਹ ਮਾਂ ਵੀ ਬੱਚੀ ਹੈ, ਇਹ ਵੀ ਆਪ ਹੀ ਬੱਚੀ ਆ, ਤੇ ਵਧੀਆ ਬਣਨ ਵਾਲੀ ਚੀਜ਼ ਆ ਅੱਗੇ ਵਾਸਤੇ ਹਾਂ ਜੀ ਹਾਂ ਹਾਂ ਧਾਰਾਂ ਮਾਰ ਕੇ ਦਿਖਾ
ਪੂਰਾ ਸੌਂਕੀ ਬੰਦਾ ਹੋ ਜਿਹਦੇ ਕੋਲ ਆਈ ਹੈ ਨਾ। ਧਾਰਾ ਮਾਰ ਕੇ ਦਿਖਾਈਏ ਫਿਰ ਪਹਿਲਾਂ ਆਪਾਂ ਇਹਦੀ। ਸੋ ਵੀਰੋ ਧਾਰਾਂ ਦੇਖੋ ਕਿਆ ਬਾਤ ਆ, ਚੋਣ ਪੂਰਾ ਸਾਫ ਸੁਥਰਾ, ਮੋਟਾ ਮੋਟਾ
ਬਹੁਤ ਖੁੱਲਾ ਚੋਣਾ, ਇਹ ਥੋੜੀ ਜਿਹੀ ਭਲਾਂ 'ਚ ਫਿਰਦੀ ਹੈ ਵੀਰੇ, ਥਣ ਥੁਣ ਬਹੁਤ ਸੋਹਣਾ ਹੂੰ ਵੈਸੇ
ਮੂੰਹ ਰਸਨਾ ਚ ਮਾਰਦੀ ਧਾਰਾਂ। ਸੋ ਧਾਰਾ ਦੇਖੋ ਜਮਾਂ ਚੋਣ ਚਵਾ ਦੀ ਇੱਕ ਨੰਬਰ, ਜਿਵੇਂ ਲਾਠੀ ਚਾਰਜ ਹੁੰਦਾ ਨਾ ਐ ਧਾਰਾ। ਤੇ ਬਾਕੀ ਆਪਾਂ ਨੂੰ ਪਤਾ ਠੰਡੀ ਚੀਜ਼ ਤਾਂ ਹੈਗੀ ਆ, ਨਿਆਣਾ ਵਗੈਰਾ ਪਾਉਣ ਦੀ ਲੋੜ ਹੀ ਨਹੀਂ ਹਨਾ।
ਮੈਂ ਕਿਹਾ ਬਰਫ ਵਰਗੀ ਠੰਡੀ ਹੈ ਵੀਰੇ ਯਾਰ
ਮਗਰ ਥਣਾ ਚ ਹੋਰ ਮਾਰਦੀ ਮਾੜੀਆਂ ਜਾਂ ਕੋਈ ਦਿੱਕਤ ਨਾ ਪੈ ਜੇ, ਬਸ ਕੱਲਾ ਤੈਨੂੰ ਗੂਗਲ ਪੇ ਪੈਸੇ ਕਰਦੇ ਅਗਲਾ। ਤੇ ਰੇਟ ਹੁਣ ਬਾਹਲਾ ਨਾ ਮੰਗ ਲਈ ਕਿਤੇ ਦਾ।
ਨਹੀਂ ਨਹੀਂ, ਬਾਲਾ ਨਹੀਂ ਮੰਗਦੇ ਹੈਗੇ ਵੀਰੇ, ਜਿੰਨੀ ਕੋਟ ਦੀ ਆ ਉਨੀ ਕੀ ਮੰਗਾਂਗੇ ਆਪਾਂ ਬੱਚੇ ਤੇ ਨਵਾਂ ਫੋਨ ਆ ਵੀਰੇ, ਚਾਹੇ ਬੰਦਾ 10 ਹੋਏ ਚੋਲੇ ਯਾਰ ਚਾਹੇ ਜੇ ਮਰਜ਼ੀ ਬੱਚੇ ਲੈ ਲੈ ਆਦਮੀ ਮਨਪਸੰਦ।
ਜਾਇਜ਼ ਗੱਲ ਆ। ਤੋਰੀ ਵਾ। ਜਿਹੜੀ ਬੱਚੀ ਆ ਉਹ ਦੇਖੋ, ਥਣ ਬੱਚੀ ਦੇ ਵੀ ਹੁਣੀ ਦਿਖੀ ਜਾਂਦੇ ਆ, ਦੇਖ ਸਕਦੇ ਹੋ।
ਬਾਲੀ ਚੰਗੀ ਝੋਲੀ ਆ ਵੀਰੇ। ਹੁਣੀ
ਆਹ ਬਰੀਡ ਹੁੰਦੀ ਆ ਜਮਾ, ਕਿਆ ਬਾਤਾਂ ਬੈ ਸੋ ਗਾਂ ਦੇ ਥਣ ਤਾਂ ਦਿਖਾਉਣੀ ਦਿਖਾਉਣੇ ਨਾਲ ਬੱਚੀ ਦੇ ਥਣ ਵੀ ਦਿਖਾਇਆ, ਕਿਉਂਕਿ ਚੀਜ਼ ਆ ਪਿੱਛੇ।
ਆ ਤੋਰ ਦੇ ਵੀ।
ਤੋਰੀ ਬਾਹਰ ਨੂੰ ਇਹਨੂੰ, ਦੰਦੋ ਚਾਰ ਦੰਦ ਆ ਹਨਾ।
ਹਾਂਜੀ ਹਾਂ, ਲੇਵਾ ਐਚਐਫ ਵਰਗਾ ਲਈ ਫਿਰਦੀ ਹੈ।
ਸੋ ਦੇਖੋ ਕਿਆ ਪਤਾ ਪੂਰੀ ਟੌਪ ਕਲਾਸ ਕਾਫੀ ਕਲਰ ਦੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦੀ ਬਿਊਟੀ ਵਗੈਰਾ, ਤੇ ਕੱਦ ਪੂਰਾ ਫੁੱਲ ਵੱਡੇ ਕੱਦ ਦੇ ਵਿੱਚ ਆ, ਵਰਕਾ ਪਾੜ ਕੇ ਸਿੱਟ ਦਿਓ ਵੀ ਕੱਦ ਛੋਟਾ ਹੋ ਭਾਈ ਤੇਲ ਫੂਕਿਆ ਜਾ ਵੜੂ। ਸਾਡਾ ਸਾਈਜ਼ ਵਗੈਰਾ ਪੂਰਾ ਫੁੱਲ ਆ।
ਕਿਸੇ ਪਾਸਿਓ ਹੱਥ ਧਰਾਣੀ ਜਮਾ, ਕਿਆ ਬਾਤਾਂ।
ਫੇਸ ਫੂਸ ਦੇਖੀ ਵੀਰੇ। ਮੱਥੇ 'ਚ ਟੋਆ ਦੇ ਕੋਲੀ ਪਾਣੀ ਦੀ ਖੜ ਜੂਗੀ।
ਜਾਇਜ਼ ਗੱਲ ਆ ਜਮਾ। ਸੋ ਪੂਰਾ ਤੋਰਾ ਧਾਰਾ ਦੇਖੋ, ਘੋੜੀਆਂ ਵਾਂਗੂ ਉੜਦੀ ਫਿਰਦੀ ਆ ਜਮਾ। ਬਾਕੀ ਬੱਚਾ ਬਹੁਤ ਪਿਆਰਾ ਪਿੱਛੇ, ਰੇਟ ਵੀਰ ਕਰੂ ਫੋਨ ਤੇ, ਧਾਰਾ ਮਾਰ ਕੇ ਦਿਖਾਤੀਆਂ, ਜੇਰ ਸਾਹਮਣੇ ਪਈ ਆ, ਕੋਈ ਭੂਰ ਸਰਲਾ ਨਹੀਂ, ਕਿਸੇ ਤਰ੍ਹਾਂ ਦੀ ਕੋਈ ਅੜਚਨ ਨਹੀਂ, ਚਾਹੇ ਜਮਾ ਅਣਜਾਣ ਬੰਦਾ ਇਕੱਲੇ ਨੋਟ ਗਿਣਨੇ ਹੋਣੇ ਚਾਹੀਦੇ ਬਸ ਉਹਨੂੰ। ਉਦੋਂ ਬਾਅਦ ਇੱਥੇ ਹੱਥ ਲਾਉਣ ਦੀ ਲੋੜ ਹੀ ਨਹੀਂ ਕੱਲੀ।
ਸੈੱਟ
ਤੇ ਅੱਗੇ ਦੂਜਾ ਨੰਬਰ ਜਿਹੜੀ ਆਪਾਂ ਬੱਚੀ ਦੇਖਦੇ ਆ ਸੂਈ ਵੀ,
ਇਹ ਵੀਰੇ ਐਚ ਐਫ ਚ ਹੈ ਵੀਰੇ, ਇਹ ਦੂਸਰਾ ਸੂਆ ਸੂਈ ਹੈ ਬੱਚੀ।
ਬੱਚਾ ਇਹਨੇ ਕੀ ਦੇਦਾ?
ਬੱਚਾ ਮੇਲ ਆ ਜੀ ਇਹਦੇ ਵਿੱਚ।
ਬੱਚਾ ਮੇਲ ਕਾਫ ਤੇ ਦੰਦਾਂ 'ਚ ਹੋਊ ਜਵਾਨ, ਇਹਦੀ ਜੀ ਰਾਹ ਪਈ ਜਾਣ।
ਹਾਂ ਦੰਦਾਂ ਚ ਜਵਾਨ। ਹਾਂ ਇਹਦੀ ਆ ਪਈ ਹੈ।
ਕਿੰਨਾ ਦੁੱਧ ਚੋਇਆ ਇਹਦਾ?
ਇਹਦਾ ਵੀ ਵੀਰੇ 5-6 ਕਿਲੋ ਬੋਲਾ ਕੱਢਿਆ ਗਿਆ ਜੀ।
ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਵੀਰੇ ਇਹਦਾ ਪਲੂਣ ਦਾ 24-25 ਕਿਲੋ ਦਿੱਤਾ ਹੋਇਆ।
ਧਾਰਾ ਧੂਰਾ ਓਕੇ ਧੋਰ ਪਹਿਲਾਂ ਇਹਨੂੰ ਬਾਹਰ ਨੂੰ।
ਧਾਰਾਂ ਦੀ ਓਕੇ ਆਪਾਂ ਮਾਰ ਕੇ ਦਿਖਾ ਦਾਂਗੇ।
ਸੋ ਵੀਰੋ ਦੂਜਾ ਨੰਬਰ ਆਪਾਂ ਜਿਹੜੀ ਦੇਖੀ ਜਾਂਦੇ ਆ ਐਚ ਐਫ ਦੀ ਬੈੜ, ਦੂਜਾ ਸੂਆ ਤਾਜੀ ਸੂਈ ਆ ਤੇ ਜੇਰ ਵਗੈਰਾ ਡਾਨਾ, ਬੱਚਾ ਇਹਨੇ ਦੇਤਾ ਮੇਲ ਕਾਫ ਬੱਚਾ ਤੇ ਦੰਦੋ ਜਵਾਨ ਆ ਤੇ
ਝੋਲੀ ਝਾਲੀ ਦੀ ਬਿਲਕੁਲ ਕੰਪੈਕਟ ਰਹੂ ਵੀਰੇ ਢਿੱਲੋਂ, ਇਹ ਲੇਵਾ ਨਹੀਂ ਟੁੱਟੂ ਇਹਦਾ, ਚਾਹੇ ਬੰਦਾ 10 ਸੂਏ ਚੋਲੇ ਬਈ।
ਥਣ ਮੁੱਠੀ ਵਾਲਾ ਹਨਾ। ਲੈ ਧਾਰਾ ਮਾਰਦੇ ਇਹਦੀਆਂ ਵੀ ਹੁਣ ਤੂੰ ਬੰਨ ਕੇ ਕਰਾਂ।
ਹਾਂਜੀ ਹਾਂ। ਫੇਸ ਫੂਸ ਇਹਦਾ ਵੀ ਬਹੁਤ ਸੋਹਣਾ ਲੱਗ
ਸੋ ਦੇਖੋ ਮੂੰਹ ਮੱਥਾ ਜਾਂਦੇ ਆ, ਬਾਕੀ ਠੰਡੀ ਬਹੁਤ ਆ ਹਨਾ ਜਮਾ।
ਬਰਫ ਵਰਗੀ ਆ ਵੀਰੇ।
ਜਮਾ ਕਿਆ ਬਾਤ ਆ, ਜਿਵੇਂ ਹੁਣ ਆਉਣ ਵਾਲਾ ਟਾਈਮ ਕਹਿੰਦੇ ਬਾਈ ਦਾ
ਫੁੱਲ ਵੱਡੀ ਆ, ਵੇਟ ਬੂਟ ਵੀ ਫੁੱਲ ਆ।
ਇਹ ਟਾਈਮ ਹੈ ਦੁੱਧ ਪੂਰਾ ਕਰੂ ਵਧੀਆ, ਪਾਉ ਵੀ ਫੈਟ ਵਾਲਾ ਹਨਾ।
ਹਾਂਜੀ।
ਸੋ ਵੀਰੋ ਧਾਰਾ ਵਗੈਰਾ ਦੇਖੋ ਕਿਆ ਬਾਤ ਆ ਜਮਾ, ਸਾਫ ਸੁਥਰਾ ਚੋਣਾ ਪੂਰਾ ਮੋਟਾ ਮੋਟਾ ਤੇ ਬਾਈ ਮੂਹਰਲੇ ਥਰਾਂ ਜੀ ਮਾਰ ਦਿਓ ਧਾਰਾ ਜਮਾ, ਕੋਈ ਭੂਰ ਤੇ ਚਵਾਈ ਦੀ ਪੂਰੀ ਨਰਮ ਆ ਜਮਾ ਹਨਾ।
ਮੁੱਠੀ ਵਾਲਾ ਥਣ ਲੱਗਿਆ ਬਈ ਇਹਦੇ। ਬੜਾ ਸਵਾਦ ਆਉਂਦਾ ਵੀਰੇ ਯਾਰ।
ਠੀਕ ਹੈ, ਅੰਦਾਜ਼ਾ ਕਿੰਨਾ ਦੁੱਧ ਮੰਨ ਕੇ ਖਰੀਦੇ ਬੰਦਾ ਇਹਨੂੰ?
ਵੀਰੇ 25 ਕਿਲੋ ਤੋਂ ਬਾਹਰ ਦੇ ਦੂਗਾ ਆਰਾਮਦਾਰੀ ਨਾਲ।
ਰੇਟ ਵਾਜਬ ਹੋ ਜਮਾ।
ਰੇਟ ਬਾਜੋ।
ਧੋਰੀ ਫਿਰ ਬਾਹਰ ਨੂੰ, ਬੱਚਾ ਦੇਦਾ ਮੇਲ ਕਾਫ, ਧਾਰਾ ਵੀਰ ਨੇ ਮਾਰ ਕੇ ਦਿਖਾ ਦੀਆਂ ਤੇ ਜੇਰ ਜਾਂ ਭਾਉ ਕੇ ਉਸ ਗੱਲੋਂ ਬੇਫਿਕਰ ਹੋ ਜਾਓ ਜਮਾ।
ਹੋਰ ਤੌਰ ਤੇ ਵੀ ਇਹਨੂੰ।
ਧੋਰੀ ਮਾੜੀ ਜੀ ਹੋਰ ਕਰਾ ਹੁਣ। ਸੋ ਵੀਰੋ ਲੇਵਾ ਵਗੈਰਾ ਦੇਖੋ, ਪਸਮਾ ਪਸਮੂ ਦੇਖੋ, ਹੁਣ ਬੈੜ ਨੇ ਬਹੁਤ ਚੰਗਾ ਸਿੱਟਿਆ ਤੇ ਬੱਚਾ ਲਾ ਕੇ ਪਸਮਾ ਕੇ ਧਾਰਾ ਮਾਰ ਕੇ ਦਿਖਾ ਦੀਆਂ ਤੇ ਬਾਕੀ ਥਣਾਂ 'ਚ ਬਿੱਥੀ ਦੇਖੋ ਚਾਰੇ ਨਿੱਕ।
ਬਾਲੀ ਸਾਫ ਆ ਵੀਰੇ ਲੇਵੇ ਦੀ, ਨਾੜਾਂ ਨੂੜਾਂ ਬਹੁਤ ਚੰਗੀਆਂ ਲੱਗੀਆਂ।
ਠੀਕ ਆ, ਅੱਗੇ ਤੀਜੇ ਨੰਬਰ ਆਪਾਂ ਜਿਹੜੀ ਦੇਣੇ ਆ, ਇਹ ਕਿਹੜਾ ਸੂਆ ਸੂਈ ਹੈ?
ਹਾਂਜੀ ਹਾਂ। ਇਹ ਵੀਰੇ ਇਹ ਕ੍ਰਾਸ ਸੰਗ ਚ ਆ ਗਈ।
ਥੋੜਾ ਗਰਲੈਂਡ ਵਾਲਾ ਕਰਾਸ ਆ ਗਿਆ ਲੇਵੇ ਤੋਂ ਹਨਾ,
ਹਾਂਜੀ ਹਾਂ, ਥੋੜਾ ਜਿਹਾ ਐ ਮੰਨ ਕੇ ਚਲੋ ਹੈਗਾ 30% ਕਰ ਲੈਣ।
ਇਹਦੇ ਮਗਰ ਵੀ ਮੋਦੀ ਆ ਗਿਆ ਹਨਾ ਜੀ, ਯਾਰ ਇਹਦੀ ਆ ਪਈ ਔਰਲੀ ਤੇ
ਹਾਂਜੀ ਹਾਂ। ਜੇਰ ਤਾਂ ਤਿੰਨਾਂ ਦੀਆਂ ਡਨ ਨੇ ਵੀਰੇ, ਆਪ ਆਪਾਂ ਵੀਡੀਓ ਚ ਦਿਖਾ।
ਠੀਕ ਆ, ਓਕੇ ਆ ਜਮਾ। ਕਿੰਨ ਇਹਦਾ ਕਿੰਨਾ ਦੁੱਧ ਚੋਇਆ ਆਪਾਂ
ਸ਼ਾਈਨਿੰਗ ਸ਼ੂਨਿੰਗ ਬਹੁਤ ਆ ਵੀਰੇ ਢਿੱਲੋਂ ਇਹਦੀ ਪਰ। ਇਹਦਾ ਵੀਰੇ 20 ਕਿਲੋ ਤੋਂ ਦਿੱਤਾ ਹੋਇਆ ਪਲੂਣ ਦਾ।
ਤਾਰਾ ਤੇ ਸਵੇਰੇ ਆਪਾਂ ਬੋਲਾ ਕਿੰਨਾ ਚੋਤਾ?
ਸਵੇਰੇ ਇਹਦਾ 7 ਕਿਲੋ ਬੋਲਾ ਕੱਢ ਕੇ ਇਹ ਖਾਲੀ ਵਾਂਗੂ ਕਰਤੀ ਸੀ।
ਠੀਕ ਹੈ, ਅੰਦਾਜ਼ਾ ਇਹਦੀ ਕਿੰਨਾ ਦੁੱਧ ਮੰਨ ਕੇ ਖਰੀਦੇ ਬੰਦਾ, ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਇਹ ਸਾਰੀਆਂ ਨੂੰ ਪਹਿਲਾਂ ਸੂਈ ਸੀ। ਇਹਦਾ ਵੀਰੇ 20 ਪਲੱਸ ਮੰਨ ਕੇ ਲੈ ਲਈ ਜਦੋਂ ਧਾਰਾਂ ਦੀ ਓਕੇ ਆ।
ਧਾਰਾ ਧੂਰਾ ਓਕੇ ਆ। ਸੋ ਵੀਰੋ ਧਾਰਾ ਵਗੈਰਾ ਦੇਖੋ ਜਮਾ ਸਾਫ ਸੁਥਰੀਆਂ ਤੇ ਮਗਰ ਇਸ ਤਰ੍ਹਾਂ ਮਾਰਦੀ ਵੀ ਧਾਰਾ ਜਮਾ। ਸੋ ਧਾਰਾ ਆਪਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ, ਕੀ ਪਤਾ ਦੂਰੋਂ ਵੀਰ ਆਵੇ, ਕੋਈ ਦਿੱਕਤ ਨਾ ਹੋਵੇ ਕਿਸੇ ਗੱਲ ਦੀ।
ਠੰਡੀ ਸੀਲ ਆ ਵੀਰੇ, ਬਰਫ ਵਰਗੀ ਨਿਆਣਾ ਪਾ ਚਾਹੇ ਨਾ ਪਾ।
ਬਸ ਠੀਕ ਆ, ਓਕੇ ਜਮਾ। ਸੋ ਧਾਰਾ ਇਹਦੀਆਂ ਵੀ ਮਾਰ ਕੇ ਦਿਖਾ ਦੀਆਂ, 20 ਕਿਲੋ ਦੁੱਧ ਮੰਨ ਕੇ ਇਹਨੂੰ ਲੈ ਸਕਦੇ ਹੋ। ਕ੍ਰੋਸ ਅੰਗ ਦੇ ਵਿੱਚ ਬੱਚੀ ਆ ਗਈ, ਇਹ ਦੂਜਾ ਸੂਆ ਜੇ ਇਹਨਾਂ ਨੂੰ ਸੂਈ ਸੋਏ। ਧੋਰੀ ਕਰਾ ਬਾਹਰ ਨੂੰ ਇਹਨੂੰ ਵੀ।
ਤੋਰ ਦੋ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਇਹਦਾ ਸਾਫ਼ ਸੁਥਰਾ ਚੰਗਾ। ਤੇ ਇਹਦਾ ਭਾਅ ਵੀਰੇ ਦਰਮਿਆਨਾ ਹੋ ਜਾਵਾਂ।
ਹਾਂ ਜੀ ਹਾਂ ਹਾਂ।
ਸੋ ਇਹਨੂੰ 20 ਲੀਟਰ ਮੰਨ ਕੇ ਬੰਦਾ ਲੈ ਸਕਦਾ ਹਨਾ?
ਹਾਂ ਜੀ ਹਾਂ ਝੋਲੀ ਝਾਲੀ ਬਹੁਤ ਆ ਵੀਰੇ ਇਹਦੀ ਖੁੱਲੀ ਡੁੱਲੀ।
ਠੀਕ ਹੈ।
ਹਾਂ ਥਣ ਥਣ ਬਹੁਤ ਕੰਮ ਦਾ ਲੱਗਿਆ।
ਤੇ ਨੰਬਰ ਬੋਲ ਜੀ ਆਪਣਾ।
ਨੰਬਰ ਵੀਰੇ ਹੈਗਾ ਆਪਣਾ 9779621161 ਜੀ।
ਸੋ ਤਿੰਨ ਵੜਾ ਸੂਈਆਂ ਸਮਾਈਆਂ ਦਿਖਾ ਦਿਆਂ ਤੁਹਾਨੂੰ। ਤੀਜੇ ਨੰਬਰ ਤੇ ਕ੍ਰਾਸ, ਦੂਜੇ ਤੇ ਡੱਬੀ, ਪਹਿਲੇ ਤੇ ਦਿਖਾ ਦੀ ਜਰਸੀ, ਜਿਹੜੀ ਬਹੁਤ ਘੱਟ ਦੇਖਣ ਨੂੰ ਮਿਲਦੀ ਜਿਹੜਾ ਵੀ ਲੈ ਗਿਆ ਯਾਦ ਰੱਖੂ, ਵੇਚਣ ਵਾਲੀ ਚੀਜ਼ ਨਹੀਂ, ਇੱਕ ਨਹੀਂ ਚੀਜ਼ ਜਾਂਦੀ, ਤਿੰਨ ਚੀਜ਼ਾਂ ਜਾਣਗੇ, ਇੱਕ ਤਾਂ ਦੁੱਧ ਜਾਊ, ਦੋ ਜਾਣਗੇ ਜਾਨਵਰ ਤੁਹਾਡੇ ਘਰੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।